ਇੱਧਰੋਂ ਅਨਾਉਂਸਮੈਂਟ ਹੋ ਰਹੀ ਹੈ ਵੀ ਮ- ਨੌਜਵਾਨੀ ਸ਼ਾਂਤ ਰਹੇ। ਜਦ ਗੋਲੇ ਸ਼ਾਂਤੀ ਤਾਂ ਹੀ ਰਹੂਗੀ ਨਾ ਜੇ ਗੋਲੇ ਰੋਕਣਗੇ। ਹਾਂਜੀ, ਡਰੋਨ ਇੱਥੋਂ ਮੁੜ ਕੇ ਜਾ ਰਿਹਾ ਬਾਰ-ਬਾਰ। ਕੋਈ ਮੈਂ ਐਕਸਪਰਟ ਮੁੰਡਾ ਸੀ ਪਤੰਗ ਵਾਲਾ, ਉਹਨੇ ਰੋਕਿਆ। ਰੋਕ ਨਹੀਂ ਹੈ ਸਕਦੇ, ਰੁਕੇ ਆਪ- ਆਪਣੇ ਆਪੇ ਰੁਕੇ ਹੋਏ ਆ ਕਿਸਾਨ। ਪੰਦਰਾਂ ਮਿੰਟ ਨਹੀਂ ਲੱਗਦੇ ਬੈਰੀਕੇਡ ਤੋੜਨ ਨੂੰ। ਆਗੂ ਸਾਹਿਬਾਨ ਰੋਕ ਰਹੇ ਆ, ਤਾਂ ਕਰਕੇ ਰੁਕੇ ਹੋਏ ਆ, ਸ਼ਾਂਤਮਈ ਖੜੇ ਆ।
ਤੇ ਕਿਵੇਂ ਜਿਵੇਂ ਦੋ ਦੇਸ਼ਾਂ ਦੇ ਵਿੱਚ ਕੋਈ ਜੰਗ ਲੱਗੀ ਹੁੰਦੀ ਹੈ। ਤਾਂ shambhu border ਦੇ ਉੱਪਰ ਮੌਜੂਦ ਆ, ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਅੱਜ ਲੱਖਾਂ ਦੀ ਗਿਣਤੀ ਦੇ ਵਿੱਚ ਕਿਸਾਨ ਪਹੁੰਚੇ ਔਰ ਅੱਜ ਜਿਹੜਾ haryana ਪ੍ਰਸ਼ਾਸਨ ਦੇ ਵੱਲੋਂ ਇੱਕ ਵਾਰ ਫਿਰ ਤੋਂ ਕਿਸਾਨਾਂ ਦੇ ਨਾਲ ਬਹੁਤ ਗਲਤ ਰਵੱਈਆ ਅਪਣਾਇਆ ਜਾ ਰਿਹਾ ਹੈ। ਦੇਖ ਸਕਦੇ ਹੋ ਪਿੱਛੇ ਕਿਵੇਂ ਠਾਠਾ ਹੋ ਰਹੀ ਹੈ। ਇਹ ਠਾਠਾ ਜਿਹੜੀ ਦੇਖ ਸਕਦੇ ਹੋ ਤੁਸੀਂ, ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿਵੇਂ ਅਥਰੂ ਗੈਸ ਦੇ ਗੋਲੇ ਤਾੜ ਤਾੜ ਸੁੱਟੇ ਜਾ ਰਹੇ ਨੇ। ਦੇਖ ਸਕਦੇ ਹੋ ਕਿਵੇਂ ਕੱਲ ਦੋ ਤਿੰਨ ਸੌ ਕਿਸਾਨ ਜ਼ਖਮੀ ਹੋਇਆ, ਕਿਸ ਦਾ ਲੱਤ ਪਾੜੀ, ਕਿਸ ਦਾ ਪੱਟ ਪਾੜਿਆ। ਪਰ ਆਹ ਦੇਖੋ ਅੱਜ ਆ ਜਮਾ ਜਿਹੜਾ ਪ੍ਰਸ਼ਾਸਨ ਆਪਣੀ ਗੰਦੀ ਔਕਾਤ ਤੇ ਉੱਪਰ ਆਇਆ। ਦੇਖ ਸਕਦੇ ਹੋ ਤੁਸੀਂ ਤਸਵੀਰਾਂ ਕਿਵੇਂ ਵਾਟਰ ਕੈਨਨ ਚਲਾਇਆ ਜਾ ਰਿਹਾ ਤੇ ਦੂਜੇ ਪਾਸੇ ਧੂਆਂ ਧਾਰ ਕਰ ਦਿੱਤਾ ਗਿਆ ਹੈ ਅਥਰੂ ਗੈਸ ਦੇ ਗੋਲਿਆਂ ਦੇ ਨਾਲ। ਇਹ ਦੇਖ ਸਕਦੇ ਹੋ ਕਿਵੇਂ ਜਿਵੇਂ ਦੋ ਦੇਸ਼ਾਂ ਦੇ ਵਿੱਚ ਕੋਈ ਜੰਗ ਲੱਗੀ ਹੁੰਦੀ ਹੈ, ਇਸ ਹਿਸਾਬ ਦਾ ਵਰਤਾਓ ਕੀਤਾ ਜਾ ਰਿਹਾ ਹੈ। ਅੱਧੀ ਦੇਖ ਸਕਦੇ ਹੋ ਤੁਸੀਂ ਕਿਸਾਨੀ ਅੱਧੀ ਸੜਕਾਂ ਨੂੰ ਪੈ ਚੁੱਕੀ ਹੈ ਔਰ ਅੱਧਾ ਦੇਖ ਸਕਦੇ ਹੋ ਤੁਸੀਂ ਇਕੱਠ ਜਿਹੜਾ ਥੱਲੇ ਆ ਚੁੱਕਿਆ, ਉਹ ਦੇਖ ਸਕਦੇ ਹੋ। ਮੈਂ ਕਹੂੰਗਾ ਤਸਵੀਰ ਦਿਖਾਈ ਜਾਵੇ, ਪੁਲ ਤੋਂ ਥੱਲੋਂ ਵੀ ਆ ਚੁੱਕੇ ਨੇ। ਪਰ ਆਹ ਦੇਖੋ ਜਿਹੜਾ ਬੈਰੀਕੇਡ ਚੁੱਕ ਕੇ ਲੈ ਕੇ ਜਾ ਰਹੇ ਨੇ ਕਿ ਬੈਰੀਕੇਡ ਨੂੰ ਮੂਹਰੇ ਲਾ ਕੇ ਹੁਣ ਜਿਹੜਾ ਅਗਲਾ ਨਾਕਾ ਵੀ ਤੋੜ ਦੇਣਾ, ਕਿਉਂਕਿ ਪਹਿਲਾਂ ਜਿਹੜੇ ਨਾਕੇ ਸੀ ਸਾਰੇ ਤੋੜ ਦਿੱਤੇ। ਉਹ ਦੇਖੋ ਧੂਆਂ ਧਾਰ ਕਿਵੇਂ ਕੀਤਾ ਪਿਆ ਸਾਹਮਣੇ। ਇੱਧਰ ਵੀ ਮੈਂ ਕਹੂੰਗਾ ਕਿ ਖੱਬੇ ਪਾਸੇ ਜਸ਼ਨ ਦਿਖਾਇਆ ਜਾਵੇ, ਜਿੱਥੇ ਥੱਲੇ ਵੀ ਸੁੱਟਿਆ ਪਿਆ ਉਧਰ। ਤਾਂ ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਦੇ ਵੱਲੋਂ ਹੁਣ ਬੈਰੀਕੇਡ ਲੈ ਕੇ ਜਾਇਆ ਗਿਆ ਹੈ ਤਾਂ ਕਿ ਜਿਹੜਾ ਇਸ ਨੂੰ ਮੂਹਰੇ ਲਾ ਕੇ ਜਿਹੜਾ ਹੈ ਕਰ ਦਿੱਤਾ ਜਾਵੇ। ਫਿਰ ਉਸ ਤੋਂ ਬਾਅਦ ਸਾਹਮਣੇ ਦੇਖੋ ਤੁਸੀਂ ਕਿਵੇਂ ਜਿਹੜਾ ਪਾਣੀ ਦੀਆਂ ਬੁਛਾੜਾਂ ਸਿੱਟੀਆਂ ਜਾ ਰਹੀਆਂ ਤੇ ਕਿਸਾਨਾਂ ਦੇ ਨਾਲ ਕਿਸ ਪ੍ਰਕਾਰ ਦਾ ਰਵੱਈਆ ਅਪਣਾਇਆ ਜਾ ਰਿਹਾ ਹੈ ਇਹ ਅੰਨਦਾਤੇ ਦੇ ਨਾਲ। ਤਾਂ ਅੱਜ ਜਿਹੜਾ ਕਿਸਾਨ ਸੜਕਾਂ ਦੇ ਉੱਪਰ ਆਪਣੀ ਮੰਗਾਂ ਨੂੰ ਲੈ ਕੇ ਕੱਲ ਨਾਲੋਂ ਅੱਜ ਤਿੱਗਣਾ ਚੌਗਣਾ ਇਕੱਠ ਹੋ ਗਿਆ। haryana ਸਰਕਾਰ ਨੂੰ ਡਰ ਸੀ ਕਿ ਕਿਤੇ ਅੱਗੇ ਨਾ ਵੱਧ ਜਾਣ, ਪਰ ਤੁਸੀਂ ਅੱਜ ਦੇਖੋ ਕਿਸ ਪ੍ਰਕਾਰ ਦਾ ਇਕੱਠ ਹੋਇਆ। ਮੈਂ ਕਹੂੰਗਾ ਪਿੱਛੇ ਤੱਕ ਦਿਖਾ ਦਿੱਤਾ ਜਾਵੇ, ਉਹ ਤੱਕ ਤਸਵੀਰਾਂ ਦੇਖੋ, ਸਾਰਾ ਹਾਈਵੇ ਜਿਹੜਾ ਜਾਮ ਹੋਇਆ ਪਿਆ ਹੈਗਾ। ਲੱਖਾਂ ਦੀ ਗਿਣਤੀ ਦੇ ਵਿੱਚ ਕਿਸਾਨ ਨੇ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ ਦੇਖ ਸਕਦੇ ਹੋ ਤੁਸੀਂ ਕਿਵੇਂ ਤਾੜ-ਤਾੜ ਹੋਈ ਪਈ ਹੈ। ਕਿਸ ਹਿਸਾਬ ਦੇ ਨਾਲ ਜਿਹੜੇ ਹੈ ਸਾਹਮਣੇ ਮੈਂ ਕਹੂੰਗਾ ਉਹ ਦਿਖਾਇਆ ਜਾਵੇ ਜਿਹੜਾ ਭਿੜ ਜਿਹੜੀ ਟਾਕਰਾ ਹੋਇਆਗਾ ਕਿਸਾਨਾਂ ਦਾ। ਦੇਖੋ ਤੁਸੀਂ, ਤੁਹਾਡੇ ਸਾਹਮਣੇ ਦਿਖਾਵਾਂਗੇ ਕਿਸ ਪ੍ਰਕਾਰ ਦਾ ਟਾਕਰਾ ਹੋਇਆ। ਮੈਂ ਕਹੂੰਗਾ ਕਿ ਕੈਮਰਾ ਜਸ਼ਨ ਇੱਥੇ ਰੱਖਿਆ ਜਾਵੇ, ਜਿਸ ਪ੍ਰਕਾਰ ਦਾ ਟਾਕਰਾ ਆਹ ਦੇਖੋ ਇੱਕ ਦੂਜੇ ਨੂੰ ਸਿੱਧੇ ਹੋ ਗਏ ਨੇ ਤੇ ਇੱਥੇ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਆ, ਇੰਨਾ ਧੂਆਂ ਆਹ ਦੇਖ ਲਓ ਅੰਨਦਾਤੇ ਦੇ।
ਸਰਕਾਰ ਦੀ, ਖੱਟੜ ਸਰਕਾਰ ਦੀ ਬਹੁਤ ਨਿਖੇਧੀ ਕਰਦੇ ਆ। ਠੀਕ ਹੈ ਜੀ, ਦੇਖੋ ਜੰਗ ਦਾ ਮੈਦਾਨ ਹੀ ਬਣਿਆ ਹੋਇਆ। ਦੇਖੋ ਕੱਲ ਅਸੀਂ ਸ- ਸੀਗੇ ਨਹੀਂ, ਟੀਵੀ 'ਚ ਦੇਖ ਰਹੇ ਸੀ, ਹੁਣ ਤਾਂ ਲਾਈਵ ਦਿਖ ਰਿਹਾ ਨਾ। ਜੰਗ ਦਾ ਮੈਦਾਨ ਹੀ ਇੱਕ ਘੰਟਾ ਹੋ ਗਿਆ ਲਗਾਤਾਰ। ਹੁਣ ਦੇਖੋ ਕਦੇ ਕਦੇ ਉੱਧਰ ਸੁੱਟਦੇ ਆ, ਕਦੇ ਉੱਧਰ ਸੁੱਟਦੇ ਆ। ਇੱਧਰੋਂ ਅਨਾਉਂਸਮੈਂਟ ਹੋ ਰਹੀ ਹੈ ਵੀ ਨੌਜਵਾਨੀ ਸ਼ਾਂਤ ਰਹੇ। ਜਦ ਗੋਲੇ, ਸ਼ਾਂਤੀ ਤਾਂ ਹੀ ਰਹੂਗੀ ਨਾ ਜੇ ਗੋਲੇ ਰੋਕਣਗੇ। ਗੋਲੇ ਰੁਕ ਨਹੀਂ ਰਹੇ। ਡਰੋਨ ਦੋ ਤਿੰਨ ਵਾਰੀ ਦੇਖ ਇੱਥੋਂ ਆ ਲਿਆ। ਜਦੋਂ ਡਰੋਨ ਇੱਥੇ ਆ ਗਿਆ ਤਾਂ ਕਿੰਨੀ ਮਾੜੀ ਗੱਲ ਹੈ। ਇੱਥੇ ਤਾਂ ਆਪਾਂ ਰੁਕੇ ਹੋਏ ਆ, ਇੰਨੀ ਦੁਨੀਆ ਖੜੀ ਹੈ, ਦੇਖੋ ਨਾ। ਹਾਂਜੀ ਹਾਂਜੀ, ਡਰੋਨ ਇੱਥੋਂ ਮੁੜ ਕੇ ਜਾ ਰਿਹਾ ਬਾਰ-ਬਾਰ। ਕੋਈ ਮੈਂ ਐਕਸਪਰਟ ਮੁੰਡਾ ਸੀ ਪਤੰਗ ਵਾਲਾ, ਉਹਨੇ ਰੋਕਿਆ। ਬਹੁਤ ਐਕਸਪਰਟ ਬੰਦਾ ਸੀ ਜਿਹਨੇ ਰੋਕਿਆ ਉਹਨੂੰ ਬੜੇ ਤਰੀਕੇ ਨਾਲ। ਦੋ ਵਾਰੀ ਡਰੋਨ ਇੱਥੋਂ ਮੁੜਿਆ। ਬਹੁਤ ਮਾੜੀ ਗੱਲ ਹੈ।
ਬਾਈ, ਜਿਵੇਂ ਮੈਂ ਉਹੀ ਗੱਲ ਕਰ ਰਿਹਾ ਸੀ, ਕੱਲ ਜਮਾ ਸ਼ਾਂਤੀਪੂਰਵਕ ਸੀਗਾ ਕੰਮ, ਕੋਈ ਕਿਸੇ ਨੇ ਊਚ ਨੀਚ ਨਹੀਂ ਕੀਤੀ, ਤੇ ਅੱਜ ਇੱਕ ਪਾਸੇ ਦੇਖੋ ਜਿਵੇਂ ਬੈਰੀਕੇਡ ਸਾਰੇ ਟੁੱਟ ਚੁੱਕੇ ਨੇ, ਪਰ ਫੇਰ ਵੀ ਨੌਜਵਾਨ ਪੰਜਾਬ ਦੇ ਜਾਂ ਕਿਸਾਨੀ ਸਾਰੇ ਇੱਕ ਥਾਂ ਤੇ ਖੜੇ ਨੇ, ਹਿੱਲ ਨਹੀਂ ਰਹੇ, ਡਿਸਪਲਿਨ 'ਚ ਨੇ, ਪਰ ਫੇਰ ਵੀ ਗੋਲੇ ਦਾਗੇ ਜਾ ਰਹੇ ਆ।
ਵੀਰ ਜੀ, ਮੈਂ ਇਹੀ ਗੱਲ ਕਹਿਣੀ ਚਾਹ ਰਿਹਾ, ਦੇਖੋ ਟਰੈਕਟਰਾਂ ਮੂਹਰੇ ਕੀ ਹੈ, ਇਹ ਰੋਕ ਨਹੀਂ ਸਕਦੇ, ਇੰਨਾ ਪ੍ਰਬੰਧ ਹੈ। ਦੇਖੋ ਟਰੈਕਟਰ ਪਿੱਛੇ ਖੜੇ ਆ, ਜਿਹੜੇ ਕੱਲ ਖਿੱਚ ਰਹੇ ਸੀ ਨਾ, ਸਾਰੇ ਟਰੈਕਟਰ ਦੇਖੋ ਸਾਈਡਾਂ ਤੇ ਲੱਗੇ ਹੋਏ ਪਿੱਛੇ ਖੜੇ ਆ, ਜਿਹੜੇ ਟਰੈਕਟਰ ਤਿਆਰ ਬਰ ਤਿਆਰ ਹੈ, ਹਨਾ। ਰੋਕ ਨਹੀਂ ਇਹ ਸਕਦੇ, ਰੁਕੇ ਆਪਣੇ ਆਪੇ ਰੁਕੇ ਹੋਏ ਆ ਕਿਸਾਨ। ਜੇ ਕਹਿਣ ਵੀ ਲੰਘ ਕੇ ਦਿਖਾਣ, ਹੁਣ ਨਿਕਲ ਜੂਗਾ, ਪੰਦਰਾਂ ਮਿੰਟ ਨਹੀਂ ਲੱਗਦੇ ਬੈਰੀਕੇਡ ਤੋੜਨ ਨੂੰ। ਪਰ ਚਲੋ ਆਗੂ ਸਾਹਿਬਾਨ ਰੋਕ ਰਹੇ ਆ, ਤਾਂ ਕਰਕੇ ਰੁਕੇ ਹੋਏ ਆ, ਸ਼ਾਂਤਮਈ ਖੜੇ ਆ। ਚਲੋ ਆਪਣੇ ਜਿਹੜੇ ਜਿਹੜੇ ਆਪਣਾ ਨਾਰੇ ਆ,
ਇਹ ਤਾਂ ਐ ਬਣਾਇਆ ਪਿਆ ਜਿਵੇਂ ਦੋ ਦੇਸ਼ਾਂ 'ਚ ਲੜਾਈ ਲੱਗੀ ਹੈ।
ਲੜਾਈ ਲੱਗੀ ਆ। ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਤੁਹਾਡੀ, ਲੜਾਈ ਵਾਲਾ ਹੀ ਮਾਹੌਲ ਬਣਿਆ ਹੋਇਆ। ਇੱਕ ਘੰਟਾ ਹੋ ਗਿਆ ਲਗਾਤਾਰ ਚੱਲਦਿਆਂ ਨੂੰ।
ਮੈਂ ਕਹੂੰਗਾ ਜਸ਼ਨ, ਇੱਕ ਵਾਰ ਫਿਰ ਤੋਂ ਕੈਮਰਾ ਜਰਾ ਮਾਰ ਦਿਓ ਉਧਰ, ਦਿਖਾ ਦਿਓ ਤੇ ਕਿਸ ਪ੍ਰਕਾਰ ਸਲੂਕ ਸਰਕਾਰਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ ਅੰਨਦਾਤੇ ਦੇ ਨਾਲ। ਹਾਲਾਂਕਿ ਅਸੀਂ ਕੱਲ ਦਾ ਕਵਰ ਕਰ ਰਹੇ ਹਾਂ, ਕਿਸਾਨਾਂ ਦੇ ਵੱਲੋਂ ਕੁਝ ਵੀ ਜਿਹੜਾ ਪਹਿਲਾਂ ਡਿਸਪਲਿਨ ਭੰਗ ਨਹੀਂ ਕੀਤਾ ਗਿਆ, ਬੜੇ ਸਲੀਕੇ ਦੇ ਨਾਲ ਕਿਸਾਨ ਖੜੇ ਨੇ, ਅੱਜ ਵੀ ਖੜੇ ਨੇ, ਪਰ haryana ਦੇ ਵੱਲੋਂ, haryana ਪ੍ਰਸ਼ਾਸਨ, ਸੀਆਰਪੀਐਫ ਹੋਵੇ, ਆਰਮੀ ਹੋਵੇ, police ਹੋਵੇ, ਬਹੁਤ ਧੱਕਾ ਜਿਹੜਾ ਕੀਤਾ ਜਾ ਰਿਹਾ ਹੈਗਾ। ਥਰੂ ਗੈਸ ਦੇ ਗੋਲੇ ਬਾਰ-ਬਾਰ, ਆ ਦੇਖੋ ਇਹ ਤਾੜ ਤਾੜ ਐ ਹੋ ਰਹੀ ਹੈ ਜਿਵੇਂ ਕੋਈ ਦੋ ਦੇਸ਼ਾਂ ਦੇ ਵਿਚਾਲੇ ਜੰਗ ਲੱਗੀ ਹੁੰਦੀ ਹੈ। ਇਹ ਆਪਣੇ ਹੀ ਮੁਲਕ 'ਚ ਦੇਖ ਸਕਦੇ ਹੋ ਕਿਸ ਪ੍ਰਕਾਰ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਤਾੜ ਤਾੜ ਗੋਲਿਆਂ ਦੀ। ਬਹੁਤ ਬੁਰਾ ਹਾਲ ਜਿਹੜਾ ਕੀਤਾ ਜਾ ਰਿਹਾ ਪ੍ਰਸ਼ਾਸਨ ਦੇ ਵੱਲੋਂ। ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ, ਇਹ ਤਸਵੀਰਾਂ ਨੇ shambhu border ਦੀਆਂ। ਤਾਂ ਤੁਹਾਨੂੰ shambhu border ਤੋਂ ਪਲ ਪਲ ਦੀ ਅਪਡੇਟ ਦਿਖਾਉਂਦੇ ਰਹਾਂਗੇ। ਪਹਿਲਾਂ ਤੁਹਾਨੂੰ ਦਿਖਾਇਆ ਜਮਾ ਵਿਚਾਲੇ ਜਾ ਕੇ ਜਿੱਥੇ ਜੰਗ ਵਰਗਾ ਮਾਹੌਲ ਬਣਾਇਆ ਪਿਆ, ਜਮਾ ਉੱਥੇ ਜਾ ਕੇ ਰਿਪੋਰਟਿੰਗ ਕਰਕੇ ਦਿਖਾਈ, ਜਿਸ ਹਿਸਾਬ ਦੇ ਨਾਲ ਸਾਡੇ ਉੱਪਰ ਵੀ ਅਥਰੂ ਗੈਸ ਦੇ ਗੋਲੇ ਸੁੱਟੇ ਗਏ ਸੀ। ਪਰ ਇੱਕ ਵਾਰ ਫਿਰ ਤੋਂ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਧੱਕਾ ਪ੍ਰਸ਼ਾਸਨ ਦੇ ਵੱਲੋਂ, haryana ਸਰਕਾਰ ਦੇ ਵੱਲੋਂ ਕੀਤਾ ਜਾ ਰਿਹਾ ਪੰਜਾਬ ਦੇ ਕਿਸਾਨਾਂ ਦੇ ਨਾਲ, ਪੰਜਾਬ ਦੇ ਨੌਜਵਾਨਾਂ ਦੇ ਨਾਲ। ਇਹ ਸਾਡੇ ਆਗੂਆਂ ਨੂੰ ਵੀ ਸੋਚਣਾ ਪਊਗਾ, ਹੁਣ ਐਕਸ਼ਨ ਲੈਣਾ ਪਊ, ਕਿਉਂਕਿ ਐਕਸ਼ਨ ਦਾ ਰਿਐਕਸ਼ਨ ਹਮੇਸ਼ਾ ਹੁੰਦਾ। ਜੇ ਤੁਸੀਂ ਇੱਕ ਐਕਸ਼ਨ ਕਰੋਗੇ ਤਾਂ ਉਹਦਾ ਰਿਐਕਸ਼ਨ ਤਾਂ ਲਾਜ਼ਮੀ ਨਿਕਲੂਗਾ। ਕੈਮਰਾ ਪਰਸਨ ਜਸ਼ਨ ਦੇ ਨਾਲ ਮਨਦੀਪ ਜੋਤ, shambhu border.